ਉਧਰ ਮੰਦਭਾਗੀ ਖਬਰ ਹੁਸ਼ਿਆਰਪੁਰ ਦੇ ਭੰਗੀ ਚੋਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਦਰਖਤ ਦੇ ਨਾਲ ਫਾਹਾ ਲਗਾ ਕੇ ਆਤਮ ਹੱਤਿਆ ਕਰ ਲਈ ਗਈ ਹੈ। ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਫਿਲਹਾਲ ਨੌਜਵਾਨ ਦੇ ਵੱਲੋਂ ਅਜਿਹਾ ਕਦਮ ਕਿਉਂ ਚੱਕਿਆ ਗਿਆ, ਇਸ ਦੇ ਕਾਰਨ ਸਪਸ਼ਟ ਨਹੀਂ ਹੋਏ ਹਨ, ਪਰ ਪੁਲਿਸ ਦੇ ਵੱਲੋਂ ਲਾਸ਼ ਨੂੰ ਸਿਵਲ ਹਸਪਤਾਲ ਦੇ ਮੋਰਚਰੀ ਹਾਊਸ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਲੜਕੇ ਦੇ ਪਿਤਾ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੀਵੀਂ ਦਾ ਮਰਵਾਤਾ ਹੈ।
ਕੀ ਨਾਮ ਕੀ ਸੀ ਇਹਦਾ?
ਤੁਹਾਨੂੰ ਕਿਹਦੇ ਇਹ ਸ਼ੱਕ ਹੈ ਕੋਈ ਕਿਹਦਾ?
ਹਾਂਜੀ, ਇਹਦੇ ਘਰ ਵਾਲੀ ਤੇ ਸ਼ੱਕ ਆ ਜੀ, ਉਹਨੇ ਆ ਕੀਤਾ ਇਹਦਾ ਮਜਬੂਰ।
ਕਾਰਨ ਕੀ ਸੀਗਾ ਇਹ ਸੁਸਾਈਡ ਕਰਨ ਦਾ?
ਉਹ ਟਾਰਚਰ ਕਰਦੀ ਸੀ, ਉਹਦੇ ਸੰਬੰਧ ਹੋਰ ਲੋਕਾਂ ਨਾਲ ਸੀ।
ਨਾਂ ਕੀ ਸੀ ਮੁੰਡੇ ਦਾ?
ਸੁਖਜਿੰਦਰ ਕੁਮਾਰ।
ਕੀ ਕੰਮ ਕੀ ਕਰਦਾ ਸੀਗਾ ਇਹ?
ਮੋਟਰਸਾਈਕਲਾਂ ਦਾ ਕੰਮ ਕਰਦਾ, ਬਾਰਿਸ਼ਾਂ ਲੱਗਦੀ 18.5 ਲੱਖ ਦੀ।
ਕਿਹੜੇ ਪਿੰਡ ਤੋਂ ਜੀ?
ਨਾੜਾ ਪਿੰਡ।
ਵਰਕਸ਼ਾਪ ਕਿੱਥੇ ਸੀਗੀ?
ਬਜਵਾੜੇ ਨਹਿਰ ਦੇ ਉੱਤੇ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਬੇਟਾ।
ਤੇ ਕਿੰਨੇ ਦਿਨ ਤੋਂ ਪਿਆ ਮੁੰਡਾ ਘਰੋਂ ਗਿਆ?
ਉਹ ਕਿਰਾਏ ਤੇ ਰਹਿੰਦਾ ਸੀਗਾ, ਘਰੋਂ ਲੈ ਆਈ ਸੀ ਉਹਨੂੰ। ਰਾਤੀ ਮੇਰੇ ਕੋਲ ਘਰ ਗਈ, ਉੱਥੇ ਤੇ ਭੈਣ ਚੋਂ ਹੱਸਦੀ ਆਪਣੇ ਪੇਕਿਆਂ ਦੇ ਚਲ ਗਏ, ਭਰਾ ਨਾਲ ਆਇਆ ਸੀ।
ਕੀ ਮੰਗ ਕਰਦੇ ਹੋ?
ਪੁਲਿਸ ਕੋਲੋਂ ਕੀ ਮੰਗ ਕਰਦੇ ਆਪਾਂ?
ਪੁਲਿਸ ਤੋਂ ਇਨਸਾਫ ਮੰਗ ਚਾਹੁੰਦੇ ਆ ਜੀ ਆਪਾਂ, ਇਨਸਾਫ ਚਾਹੀਦਾ ਮੈਨੂੰ, ਇਨਸਾਫ ਚਾਹੀਦਾ।
तो कहाँ के रहने वाले हैं?
सुखियाबाद।
आप यहाँ पे आए थे चौक में?
हाँ, कुत्ता घुमाने आता हूँ।
हाँ।
लेटरिन करने के लिए आगे गया था, कुत्ता भी आता है। फिर मैं देखा वहाँ से बंदा, मैं सोचा कोई नशा पता कर रहा होगा। हम बोले नहीं। फिर लेटरिन करके आया तो बंदा वहीं लटक रहा है। फिर दोबारा गए देखने के लिए तो वहीं लटक रहा है। फिर उसके बाद से एक लेडी कमज़ोर आ रही थी, तो जो आगे रोड पे गए तो उसको रोके।
हाँ।
तो आई, देख के चली गई, पुलिस वाली थी।
अच्छा।
वो देख के चली गई बस।
मतलब सुबह जब आप तो बैठा हुआ था?
नहीं जी।
हाँ, लटका हुआ था।
लटका हुआ था।
तो फिर फोन किसने किया पुलिस को?
मेरे पास फोन नहीं था। वो एक बंदा, वो लेडीज नहीं है तो पुलिस का बताए आपको।
ਉਹ ਜਿਹੜੀ ਇਹ ਲਾਸ਼ ਮਿਲੀ ਹੈ, ਡੈੱਡ ਬੋਡੀ ਫੰਦਾ ਲਿੱਤੀ ਹੋਈ, ਇਹਦੇ ਬਾਰੇ ਕੀ
ਪਤਾ ਲੱਗਾ ਕੁਛ ਵੀ ਕਿੱਥੇ ਦਾ ਹੈਗਾ ਜੀ?
ਨਹੀਂ, ਮੈਸੇਜ ਮਿਲਿਆ ਕੰਟਰੋਲ ਤੋਂ ਸਵੇਰੇ ਕਿ ਕੋਈ ਡੈੱਡ ਬੋਡੀ, ਕਿਸੇ ਨੇ ਸੁਸਾਈਡ ਕੀਤਾ। ਹਾਲੇ ਲਾਏ ਆ ਵੇਖਣ ਨੇ, ਕਨਫਰਮ ਨਹੀਂ ਹੋਇਆ ਹਾਲੇ, ਨਾ ਪਤਾ ਵੀ ਕਨਫਰਮ ਨਹੀਂ, ਲੈ ਕੇ ਚੱਲੇ ਆ, ਬਾਅਦ ਚ ਜੋ ਵੀ ਤਸਦੀਕ ਹੋਊਗਾ ਪਤਾ ਨਹੀਂ, ਕੁਝ ਨਹੀਂ ਮਿਲਿਆ ਇਹਦੇ ਕੋਲੋਂ, ਕੁਝ ਵੀ ਨਹੀਂ ਗਾ ਮਿਲਿਆ।
ਕੋਈ ਨੋਟਸ ਵਗੈਰਾ ਮਿਲਿਆ ਇਹਦੀ ਜੇਬ ਚੋਂ?
ਕਿਹੜੀ ਜਗ੍ਹਾ ਹੈ, ਕਿੱਥੇ ਗਿਆ?
ਇਹ ਜਗ੍ਹਾ ਹਾਲੇ ਮੇਰਾ ਖਿਆਲ ਸਦਰ ਦਾ ਏਰੀਆ ਆ, ਕਿਉਂਕਿ ਜਿਹੜੀ ਸਾਨੂੰ ਵੰਡ ਦਾ ਪਤਾ ਲੱਗਾ ਵੀ ਅੱਧੀ ਅੱਧੀ ਚੋ ਜਿਹੜੀ ਉਹ ਸਦਰ ਦਾ ਤੇ ਅੱਧਾ ਹਿੱਸਾ ਜਿਹੜਾ ਸਿਟੀ ਦਾ ਵਾ। ਕੰਫਰਮੇਸ਼ਨ ਹੋ, ਕੋਈ ਗੱਲ ਨਹੀਂ, ਉਹ ਕੋਈ ਜਗ੍ਹਾ ਦੀ ਪ੍ਰੋਬਲਮ ਨਹੀਂ ਜ਼ਿਆਦਾ, ਜਿਹੜਾ ਵੀ ਹੋਊ ਕਾਰਵਾਈ ਹੋ ਜਾਣੀ, ਕੋਈ ਗੱਲ ਨਹੀਂ ਉਹਦੀ।
ਦੇਖਿਆ ਗਿਆ ਕਿ ਅੱਧੇ ਘੰਟੇ ਤੋਂ ਪੁਲਿਸ ਵੱਲੋਂ ਇਹ ਨਹੀਂ ਡਿਸਾਈਡ ਕੀਤਾ ਗਿਆ ਕਿ ਏਰੀਆ
ਨਹੀਂ, ਸਾਨੂੰ ਉਹ ਡਿਸਾਈਡ ਏਰੀਏ ਦੇ ਨਹੀਂ ਕੋਈ ਪ੍ਰੋਬਲਮ ਸੀਗੀ। ਡਿਸਾਈਡ ਸਾਨੂੰ ਪਤਾ ਲੱਗਾ ਵੀ ਉਹਦਾ ਪਰਿਵਾਰ ਆ ਰਿਹਾ, ਅਸੀਂ ਕਹਿੰਦੇ ਹਾਂ ਵੀ ਕਨਫਰਮੇਸ਼ਨ ਹੋਈ ਜਾਏ ਵੀ ਕੌਣ ਹੈ ਕੌਣ ਨਹੀਂ, ਫੇਰ ਹੀ ਇੱਥੋਂ ਮਾੜਾ ਮੋਟਾ ਚਲੋ ਜ਼ਿਆਦਾ ਨਾ ਹੋਵੇ, ਹੋਰ ਨਹੀਂ ਕੋਈ ਗੱਲ ਜਦੋਂ।
Bureau report, the7 News India.